ਥਾਣਾ ਸਿਟੀ ਮਲੋਟ ਪੁਲਿਸ ਨੇ ਦੋ ਨੌਜਵਾਨਾਂ ਨੂੰ ਜ਼ਖਮੀ ਕਰਨ ਦੇ ਮਾਮਲੇ ਦੇ ਵਿੱਚ ਚਾਰ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਹਸਪਤਾਲ ਵਿੱਚ ਜੇਰੇ ਇਲਾਜ ਜ਼ਖਮੀ ਸਾਹਿਲਦੀਪ ਸਿੰਘ ਅਤੇ ਸੰਨੀ ਵੱਲੋਂ ਦਿੱਤੇ ਗਏ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਇਹ ਕਾਰਵਾਈ ਕਰਦਿਆਂ ਚਾਰ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਤੁਹਾਡਾ ਜੀ ਤੇ?
ਮੇਰਾ ਨਾਮ ਸਾਹਿਲਦੀਪ ਸਿੰਘ ਹੈ ਜੀ। ਉਹ ਜਿਹੜੀ ਕੱਲ੍ਹ ਵਾਰਦਾਤ ਹੋਈ ਹੈ ਜੀ, ਉਹ ਮੁੰਡੇ ਸੀਗੇ ਜੀ, ਇੱਕ ਤਾਂ ਬੱਬੂ ਸੀ, ਇੱਕ ਬਿੱਲਾ, ਇੱਕ ਰੌਣੀ ਤੇ ਇੱਕ ਲੱਕੀ। ਇਹ ਆਏ ਸੀ। ਇਹਨਾਂ ਨੇ ਪਹਿਲਾਂ ਮੈਨੂੰ ਮੋਹਿਤ ਨਾਂ ਦਾ ਮੁੰਡਾ ਜੀ, ਉਹਨੇ ਫੋਨ ਕੀਤਾ ਵੀ ਅਸੀਂ ਬਾਹਰ ਖੜ੍ਹੇ ਹਾਂ, ਵੈਸੇ ਵੀ ਆਇਆ ਵੀ ਆ ਮਿਲਦੇ ਹੈਗੇ। ਮੈਂ ਗਿਆ ਨਹੀਂ, ਮੈਂ ਉਹਨਾਂ ਨੂੰ ਆਖਿਆ ਗੇਟ 'ਚ ਆਇਓ ਤੇ ਉਹ ਗੇਟ 'ਚ ਆ ਗਏ ਤੇ ਪਹਿਲਾਂ ਆ ਕੇ ਮੈਨੂੰ ਜੱਫੀਆਂ ਜੁੱਫੀਆਂ ਪਾਈਆਂ, ਵਧੀਆ ਭਰਾ ਵਾਂਗੂ ਮਿਲੇ ਜੀ। ਫਿਰ ਉਹਨਾਂ 'ਚੋਂ ਇੱਕ ਮੁੰਡੇ ਨੇ ਮੇਰੇ ਕੱਢ ਕੇ ਕਿਰਪਾਨ ਮਾਰੀ ਤੇ ਬਾਕੀ ਅੰਦਰੋਂ ਮੈਂ ਆਵਾਜ਼ ਮਾਰੀ ਵੀ ਕੁਛ ਚੱਕ ਕੇ ਲਿਆਓ ਤੇ ਉਹਨੇ ਨੂੰ ਹੀ ਮੈਂ ਭੱਜਣ ਲੱਗਿਆ ਤੇ ਡਿੱਗ ਪਿਆ ਅੜ ਕੇ ਤੇ ਉਹਨਾਂ ਨੇ ਆ ਗਰਾਰੀਆਂ ਗਰੂਰੀਆਂ ਮਾਰੀਆਂ ਜੀ। ਉਸ ਤੋਂ ਬਾਅਦ ਮੇਰਾ ਭਰਾ ਆ ਗਿਆ ਜੀ, ਫਿਰ ਉਹ ਭੱਜਣ ਲੱਗੇ ਸੀਗੇ ਜੀ। ਉਸ ਤੋਂ ਬਾਅਦ ਉਹ ਤਾਂ ਨਿਕਲ ਗਈ, ਮੋਹਿਤ ਵੀ ਟੱਪ ਗਿਆ। ਤੇ ਸਾਰੀ ਕਰਨੀ ਕਰਾਉਣੀ ਮੋਹਿਤ ਦੀ ਸੀਗੀ, ਕਰਨੀ ਕਰਾਉਣੀ ਮੋਹਿਤ ਦੀ ਸੀਗੀ।
ਕੋਈ ਰਹਿ ਗਿਆ ਵਿੱਚੋਂ
ਆ
ਇਹਦਾ ਵੀ ਪਰਸੋਂ ਵਾਲੀ ਗੱਲ ਨਾਲ ਕੀ ਸੰਬੰਧ ਹੈ?
ਪਰਸੋਂ ਵਾਲੀ ਗੱਲ ਨਾਲ ਕੋਈ ਸੰਬੰਧ ਨਹੀਂ ਗਈ। ਆ ਜਿਹੜਾ ਪਹਿਲਾਂ ਜੀ ਇਹਨਾਂ ਦੀ ਕਿਸੇ ਹੋਰ ਮੁੰਡੇ ਨਾਲ ਰੰਜਿਸ਼ ਸੀਗੀ।
ਕਿਹੜੇ ਮੁੰਡੇ ਨਾਲ?
ਕਾਸ਼ ਸਰਪੰਚ ਨਾਲ ਜੀ, ਕਾਸ਼ ਮੁੰਡਾ।
ਕਿੱਥੋਂ ਦਾ?
ਉਹ ਵੀ ਉਧਰ ਦੇ ਏਕਤਾ ਨਗਰ ਦਾ ਜੀ, ਉਹਦੇ ਨਾਲ ਸੀਗੀ ਤੇ ਉਹ ਤਾਂ ਜੀ ਇਹਨਾਂ ਦੇ ਹੱਥੇ ਨਹੀਂ ਆਇਆ ਤੇ ਇਹਨਾਂ ਨੇ ਮੈਨੂੰ ਹੀ ਧਿਆ ਕੇ ਪਿਆਰ ਨਾਲ ਵੀ ਭਰਾ ਹੈਗਾ ਤੂੰ ਸਾਡਾ ਭਰਾ ਹੈਗਾ ਵੀ ਸੱਦ ਕੇ ਪਹਿਲਾਂ ਮਿਲਦੇ ਰਹਿੰਦੇ, ਜੱਫੀਆਂ ਪਾਉਂਦੇ ਸੀ, ਮਿਲਦੇ ਸੀਗੇ ਜੀ। ਉਦੋਂ ਬਾਅਦ ਉਦੋਂ ਆਏ ਵੈਸੇ ਮਿਲਣ ਦੇ ਬਹਾਨੇ ਆ ਕੇ ਜੀ ਤੇ ਇਹਨਾਂ ਨੇ ਜੀ ਵਾਰਦਾਤ ਕੀਤੀ ਹੈ।
ਉਹਨਾਂ ਨੇ ਪਤਾ ਕੀ, ਜਿਹੜੇ ਪਰਸੋਂ ਨਾਂ ਲਿਖਾਏ ਸੀ ਨਾ, ਉਹਦੇ ਤੁਹਾਡਾ ਦੋਵਾਂ ਦਾ ਨਾਂ ਹੈਗਾ ਵਿੱਚ।
ਨਹੀਂ ਉਸ
ਇੱਕ ਗੱਲ ਸੁਣੋ। ਉਹ ਕਹਿੰਦੇ ਵੀ ਜਿਨ੍ਹਾਂ ਨੇ ਆ ਕੇ ਕਾਰ ਚੜਾਈ ਨਾ, ਉਹ ਇਹ ਮੁੰਡੇ ਸੀ।
ਨਹੀਂ, ਮੈਂ ਉਸ ਟਾਈਮ ਉੱਥੇ ਹੈ ਹੀ ਨਹੀਂ ਸੀ, ਮੌਜੂਦਾ ਹੀ ਹੈ ਨਹੀਂ ਸੀ ਮੈਂ ਉਸ ਟਾਈਮ। ਸਾਰੇ ਗਲੀ ਜਿਹੜੇ ਉਹਨਾਂ ਦੇ ਜਿਨ੍ਹਾਂ ਦੇ ਮੁੰਡਿਆਂ ਦੇ ਵੱਜੀਆਂ, ਉਹ ਵੀ ਬਕਾਇਦਾ ਦੱਸਣਗੇ ਵੀ ਇਹ ਮੁੰਡੇ ਉੱਥੇ ਸੀਗੇ ਕਿ ਨਹੀਂ ਸੀਗੇ। ਇਹ ਤਾਂ ਜੀ ਗਲੀ ਗਵਾਂਢ ਸਾਰਾ ਦੱਸੂਗਾ ਵੀ ਉਸ ਟਾਈਮ ਲੜਾਈ 'ਚ ਸੀਗੇ ਕਿ ਨਹੀਂ ਸੀਗੇ। ਹਾਂਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਟੱਡੀ ਕਰਦਾ ਜੀ, ਪਲੱਸ 1 'ਚ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੰਨੀ ਕੁਮਾਰ ਹੈ ਜੀ। ਮੈਂ ਗਿੱਲ ਫੈਕਟਰੀ 'ਚ ਕੰਮ ਕਰਦਾ। ਕੱਲ੍ਹ ਹੀ ਮੈਂ ਰੋਟੀ ਖਾਣ ਆਇਆ ਸੀਗਾ ਘਰੇ ਅਤੇ ਉਸ ਤੋਂ ਬਾਅਦ ਚਾਰ ਪੰਜ ਮੁੰਡੇ ਮੇਰੇ ਭਰਾ ਨੂੰ ਨਾ ਉਹਨਾਂ ਦੀ ਕੁੱਟਮਾਰ ਕਰੀ ਜਾਂਦੇ ਸੀਗੇ ਅਤੇ ਜਦੋਂ ਮੈਂ ਬਾਹਰ ਆਇਆ, ਜਦੋਂ ਛੁਡਾਉਣ ਲੱਗੇ ਮੈਂ ਅਤੇ ਇਹਦੇ ਵੀ ਸਿਰ 'ਤੇ ਗਰਾਰੀਆਂ ਮਾਰੀਆਂ ਹੱਥਾਂ ਪੈਰਾਂ 'ਤੇ ਅਤੇ ਮੇਰੇ ਵੀ ਸਿਰ ਤਿੰਨ ਚਾਰ ਥਾਂ 'ਤੇ ਸਿਰ 'ਤੇ ਫੱਟੜ ਕੀਤਾ ਸੱਟਾਂ ਮਾਰ ਕੇ। ਅਤੇ ਉਸ ਤੋਂ ਬਾਅਦ ਜਦੋਂ ਭੱਜਣ ਲੱਗੇ, ਉਹਨਾਂ ਦੇ ਹੋਰ ਬੇਲੀ ਆ ਗਏ ਸੀ, ਅਣਪਛਾਤੇ ਮੁੰਡੇ ਸੀਗੇ, ਹੈਗੇ 10-12 ਜਾਣੇ ਸੀ, ਪਿੱਛੇ ਖੜੇ ਸੀ ਹੋਰ ਮੁੰਡੇ, ਤੇ ਸਾਨੂੰ ਫਿਰ ਉਸ ਤੋਂ ਬਾਅਦ ਦਾਖਲ ਕਰਤਾ ਜੀ। ਉਹਨਾਂ ਨੇ ਘਰੇ ਆ ਕੇ ਵੀ ਸੱਟਾਂ ਫੇਟਾਂ ਸਾਡੇ ਮਾਰੀਆਂ, ਸਮਾਨ ਦੀ ਵੀ ਤੋੜ ਭੰਨ ਕੀਤੀ।
ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ ਤੁਹਾਡੇ ਕੁੱਟਣ ਵਾਲੇ ਚੋਂ, ਉਹਨਾਂ ਦੇ ਨਾਂ ਕੀ ਕੀ ਨੇ?
ਉਹਨਾਂ ਨਾਂ ਹੈਗਾ, ਇੱਕ ਦਾ ਨਾਮ ਹੈ ਜੀ ਬਿੱਲਾ ਤੇ ਇੱਕ ਦਾ ਨਾਮ ਬੱਬੂ, ਇੱਕ ਦਾ ਨਾਮ ਲੱਕੀ ਤੇ ਇੱਕ ਦਾ ਨਾਮ ਹੈ ਰੋਨੀ।
ਇਹ ਉੱਥੇ ਹੀ ਰਹਿ ਏਕਤਾ ਨਗਰ ਦੇ ਨੇ?
ਹਾਂਜੀ, ਇਹ ਉੱਧਰਲੇ ਏਰੀਏ ਦੇ ਹੀ ਹੈ, ਅਲੱਗ ਅਲੱਗ ਪਿੰਡਾਂ ਦੇ ਹੁੰਦੇ ਉੱਧਰ ਹੀ ਹੈ ਜੀ।
ਇਹ ਕੀ ਰੌਲਾ ਕੀ ਤੁਹਾਡਾ ਜਿਹੜਾ ਪਰਸੋਂ ਵਾਲਾ ਉਹ ਰੌਲਾ?
ਨਹੀਂ ਨਹੀਂ ਜੀ, ਪਰਸੋਂ ਨਹੀਂ, ਇਹ ਰੌਲਾ ਤਾਂ ਕੋਈ ਨਹੀਂ ਸੀਗਾ। ਜਿਵੇਂ ਜਵਾਕ ਨਾਲ ਜਵਾਕ ਰਹਿ ਪੈਂਦੇ ਆ, ਸਕੂਲ ਮੁੰਡਾ ਹੈ, ਬ੍ਰਦਰ ਮੇਰਾ ਸਕੂਲ ਪੜ੍ਹਦਾ, ਇਹਦੇ ਨਾਲ ਕੋਈ ਮੁੰਡਾ ਸੀਗਾ, ਉਹਦੇ ਨਾਲ ਰੌਲਾ ਸੀਗਾ ਕੋਈ, ਤੇ ਬਸ ਐਂ ਹੀ ਕਹਿੰਦੇ ਕਿ ਜਿਵੇਂ ਇਕੱਠੇ ਰਹਿ ਪੈਂਦੇ ਆ, ਉਹ ਮੁੰਡਾ ਤਾਂ ਪਾਸੇ ਟਲ ਗਿਆ, ਇਹਦੇ ਨਾਲ ਕਾਲੇ ਭੇੜ ਪਈ, ਖਾਰ ਖਾ ਲਈ। ਇਹਦਾ ਤਾਂ ਕੋਈ ਰੌਲਾ ਵੀ ਨਹੀਂ ਸੀਗਾ।